ਉਹ ਸੰਮੇਲਨ ਇੱਕ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਿਆ। ਅੱਜ ਤੁਸੀਂ ਦੇਖੋ, ਮੈਂ ਸਮਰਾਲੇ ਵਿੱਚ, ਤੁਸੀਂ ਵੀ ਆਏ ਹੋਵੋਗੇ, ਮੈਂ ਵੀ ਆਈ ਹੋਊਂਗੀ, ਤਕਰੀਬਨ ਸਾਰਾ ਸਮਰਾਲਾ 5-5 10-10 ਕਿਲੋਮੀਟਰ ਤੱਕ ਪੂਰੀ ਤਰ੍ਹਾਂ ਨਾਲ ਉੱਥੇ ਜਾਮ ਲੱਗੇ ਹੋਏ ਨੇ।
ਪਰ congress ਦੀ ਜਿਹੜੀ ਮੇਨ ਸਟ੍ਰੀਮ ਲੀਡਰਸ਼ਿਪ ਹੈ, ਜਿਨ੍ਹਾਂ ਦੇ ਉੱਤੇ ਲੋਕਾਂ ਨੇ ਭਰੋਸਾ ਕਰਨਾ, ਉਹ ਫਿਰ ਨਹੀਂ ਇੱਕ ਸਟੇਜ ਦੇ ਉੱਤੇ ਇਕੱਠੀ ਹੁੰਦੀ ਦਿਖੀ। ਟਵੀਟਾਂ ਪੈ ਰਹੀਆਂ ਨੇ ਕਿ ਮੈਂ ਮੱਲਿਕਾਰਜੁਨ ਖੜਗੇ ਦੇ ਨਾਲ ਹੈਗਾ ਆ, ਪਰ ਮੈਨੂੰ ਸੁਨੇਹਾ ਨਹੀਂ ਆਇਆ, ਮੈਂ ਜਾਊਂਗਾ ਨਹੀਂ।
ਨਹੀਂ, ਮੈਨੂੰ ਨਹੀਂ ਪਤਾ ਜਿਸ ਤਰ੍ਹਾਂ ਤੁਸੀਂ ਕਿਹਦੀ ਗੱਲ ਕਰਦੇ ਹੈ।
Navjot Singh Sidhu.
ਨਹੀਂ, ਮੈਂ ਉਹੀ ਕਹਿੰਦੀ ਹਾਂ।
congress ਹਜੇ ਵੀ ਨਹੀਂ ਜਿਹੜੀ ਹੈ ਉਹ ਸੁੱਧ ਬੁੱਧ ਦੇ ਵਿੱਚ ਆ ਰਹੀ ਕਿ 2022 ਦੇ ਵਿੱਚ ਜਿਸ ਕਰਕੇ ਨੁਕਸਾਨ ਹੋਇਆ, ਉਹੀ ਸੇਮ ਗਲਤੀ 2024 ਚ ਰਿਪੀਟ। ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਸਾਡੇ ਨਾਲ ਮੌਜੂਦ ਨੇ ਸਾਬਕਾ ਮੁੱਖ ਮੰਤਰੀ Bibi Rajinder Kaur Bhattal ਜੀ। ਭੱਠਲ ਜੀ, ਅੱਜ ਪਹਿਲੀ ਕਨਵੈਨਸ਼ਨ ਹੋਈ ਹੈ, ਖੁਦ ਮੱਲਿਕਾਰਜੁਨ ਖੜਗੇ ਇਸ 'ਚ ਪਹੁੰਚੇ ਨੇ, ਸਾਰੀ ਪਾਰਟੀ ਲੀਡਰਸ਼ਿਪ ਤੇ ਅਹੁਦੇਦਾਰ ਅੱਜ ਸ਼ਾਮਿਲ ਸੀ, ਕਿਵੇਂ ਦੇਖਦੇ ਹੋ ਇਸ ਨੂੰ?
ਪੂਰੀ ਤਰ੍ਹਾਂ ਨਾਲ ਬੜੇ ਉਤਸ਼ਾਹ ਦੇ ਵਿੱਚ ਸਾਡੀ ਜਿਹੜੀ ਆਪਣੀ ਇੱਕ ਕਿਸਮ ਦਾ ਇਹ ਸੀਗਾ ਕਿ ਸੰਮੇਲਨ ਸੀ, ਉਹ ਸੰਮੇਲਨ ਇੱਕ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਿਆ। ਅੱਜ ਤੁਸੀਂ ਦੇਖੋ, ਮੈਂ ਸਮਰਾਲੇ ਵਿੱਚ, ਤੁਸੀਂ ਵੀ ਆਏ ਹੋਵੋਗੇ, ਮੈਂ ਵੀ ਆਈ ਹੋਊਂਗੀ, ਤਕਰੀਬਨ ਸਾਰਾ ਸਮਰਾਲਾ 5-5 10-10 ਕਿਲੋਮੀਟਰ ਤੱਕ ਪੂਰੀ ਤਰ੍ਹਾਂ ਨਾਲ ਉੱਥੇ ਜਾਮ ਲੱਗੇ ਹੋਏ ਨੇ। ਜਿੰਨੀ ਦੁਨੀਆ ਅੰਦਰ, ਉਦੋਂ ਡਬਲ ਬਾਹਰ ਖੜੀ ਹੈ। ਆਪਣਾ ਉਤਸ਼ਾਹ ਲੋਕਾਂ ਦਾ ਜਿਹੜਾ ਛਾਲਾਂ ਮਾਰਦਾ ਹੋਇਆ ਨਜ਼ਰ ਆਉਂਦਾ ਹੈ, ਉੱਥੋਂ ਇਹ ਲੱਗਦਾ ਹੈਗਾ ਕਿ ਬਹੁਤ ਕਾਹਲੇ ਹੈ ਪੰਜਾਬ ਦੇ ਲੋਕ ਕਿ ਇਹਨਾਂ ਸਰਕਾਰਾਂ ਤੋਂ, ਚਾਹੇ ਉਹ ਦੇਸ਼ ਦੀ ਹੋਵੇ ਚਾਹੇ ਉਹ ਪੰਜਾਬ ਦੀ ਹੋਵੇ, ਖਹਿੜਾ ਛਡਾਉਣ ਵਾਸਤੇ ਤੇ congress ਦੇ ਨਾਲ ਖੜਨ ਵਾਸਤੇ।
ਜੀ ਬੀਬੀ ਜੀ, ਤੁਸੀਂ ਕਿਹਾ ਲੋਕ ਕਾਹਲੇ ਨੇ congress ਦੇ ਨਾਲ ਖੜਨ ਵਾਸਤੇ, ਸੋ ਬਲਾਕ ਤੱਕ ਅਪਰੋਚ ਕਰ ਲਈ, ਬਲਾਕ ਪ੍ਰੈਜ਼ੀਡੈਂਟ ਤੱਕ ਬੁਲਾ ਲਏ, ਵਰਕਰ ਪਹੁੰਚ ਗਏ, ਪਰ congress ਦੀ ਜਿਹੜੀ ਮੇਨ ਸਟ੍ਰੀਮ ਲੀਡਰਸ਼ਿਪ ਹੈ, ਜਿਨ੍ਹਾਂ ਦੇ ਉੱਤੇ ਲੋਕਾਂ ਨੇ ਭਰੋਸਾ ਕਰਨਾ, ਉਹ ਫਿਰ ਨਹੀਂ ਇੱਕ ਸਟੇਜ ਦੇ ਉੱਤੇ ਇਕੱਠੀ ਹੁੰਦੀ ਦਿਖੀ। ਟਵੀਟਾਂ ਪੈ ਰਹੀਆਂ ਨੇ ਕਿ ਮੈਂ ਮੱਲਿਕਾਰਜੁਨ ਖੜਗੇ ਦੇ ਨਾਲ ਹੈਗਾ ਆ, ਪਰ ਮੈਨੂੰ ਸੁਨੇਹਾ ਨਹੀਂ ਆਇਆ, ਮੈਂ ਜਾਊਂਗਾ ਨਹੀਂ।
ਨਹੀਂ, ਮੈਨੂੰ ਨਹੀਂ ਪਤਾ ਜਿਸ ਤਰ੍ਹਾਂ ਤੁਸੀਂ ਕਿਹਦੀ ਗੱਲ ਕਰਦੇ ਹੈ।
Navjot Singh Sidhu.
ਨਹੀਂ, ਮੈਂ ਉਹੀ ਕਹਿੰਦੀ ਹਾਂ ਨਾ, ਉਹਦਾ ਕੋਈ ਕਾਰਨ ਹੋਣਾ ਜਾਂ ਨਹੀਂ ਹੋਣਾ ਜਾਂ ਕਿਵੇਂ ਹੋਣਾ, ਮੈਂ ਉਹਨੂੰ ਉਸ ਬਾਰੇ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦੀ, ਨਾ ਹੀ ਮੇਰੇ ਮੈਂ ਤਾਂ ਉਹ ਜਦੋਂ ਖੜਗੇ ਜੀ ਨਾਲ ਜਾਂ ਜਨਰਲ ਸੈਕਟਰੀ ਬੈਠੇ ਉਹ ਦੱਸ ਸਕਦੇ ਆ ਕੀ ਕਾਰਨ ਹੈ, ਕੋਈ ਰੁਝੇਵਾਂ ਵੀ ਹੋ ਸਕਦਾ ਹੈ। ਔਰ ਇਸੇ ਤਰ੍ਹਾਂ ਨਾਲ ਜਿਹੜੀ ਹੈਗੀ ਹੈ ਸਟੇਟ ਪਾਰਟੀ ਦੱਸ ਸਕਦੀ ਹੈ ਕੀ ਕਾਰਨ ਹੈ। ਕਈ ਵਾਰ ਰੁਝੇਵੇਂ ਐਸੇ ਹੋ ਜਾਂਦੇ ਆ, ਲੇਕਿਨ ਤੁਹਾਡੇ ਸਾਹਮਣੇ ਸਾਰੀ ਲੀਡਰਸ਼ਿਪ ਇਕੱਠੀ ਹੈ।
ਜੀ, 2022 ਦੇ ਵਿੱਚ ਪਤਨ ਦਾ ਸਭ ਤੋਂ ਵੱਡਾ ਕਾਰਨ ਦੋ ਫਾੜ congress ਹੀ ਰਹੀ, ਕੋਈ ਉਮੀਦਵਾਰ ਬਣਨ ਨੂੰ ਕਾਹਲਾ ਸੀ, ਕਿਸੇ ਨੂੰ ਉਮੀਦਵਾਰ ਹਾਈਕਮਾਨ ਐਲਾਨ ਗਈ। ਸੋ 2024 ਦੇ ਵਿੱਚ ਵੀ ਇਹੀ ਚੱਲ ਰਿਹਾ ਹੈ। ਫਿਰ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਉਹ ਘਟਦਾ ਹੈ ਤੇ congress ਹਜੇ ਵੀ ਨਹੀਂ ਜਿਹੜੀ ਹੈ ਉਹ ਸੁੱਧ ਬੁੱਧ ਦੇ ਵਿੱਚ ਆ ਰਹੀ ਕਿ 2022 ਦੇ ਵਿੱਚ ਜਿਸ ਕਰਕੇ ਨੁਕਸਾਨ ਹੋਇਆ, ਉਹੀ ਸੇਮ ਗਲਤੀ 2024 ਚ ਰਿਪੀਟ।
ਦੇਖੋ, ਇਸ ਵਾਰ ਵਰਕਰ ਵੀ ਚਾਹੁੰਦੇ ਆ ਕਿ ਜੇ ਅਸੀਂ ਸੀਟ ਜਿਤਾਈਏ, ਜਿੱਤਣ ਵਾਲਿਆਂ ਦਾ ਨਾਂ ਲਈਏ। ਅੱਜ ਪਹਿਲੀ ਵਾਰ ਹੋਇਆ ਕਿ ਇੰਚਾਰਜ ਜਨਰਲ ਸੈਕਟਰੀ ਸੂਬੇ ਦਾ ਉਹ ਹਰ ਜ਼ਿਲ੍ਹਿਆਂ ਦਾ ਦੌਰਾ ਕੀਤਾ ਹੈ ਔਰ ਥਾਵਾਂ ਤੇ ਬੈਠ ਬੈਠ ਕੇ ਇੱਕ ਇੱਕ ਦੋ ਦਿਨ ਬੈਠ ਕੇ ਸੁਣਿਆ, ਅਜੇ ਵੀ ਇੱਥੇ ਪੰਜਾਬ 'ਚ ਹੈ। ਸੋ ਐਤਕੀਂ ਮੈਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੀ ਕੋਈ ਝੰਜਟ ਝਗੜਾ ਹੋਣਾ, ਕਿਸੇ ਥਾਂ ਤੇ ਨਹੀਂ ਹੋਣਾ ਔਰ ਪੂਰੀ ਤਰ੍ਹਾਂ ਨਾਲ ਜਿੱਤਣ ਵਾਲੇ ਉਮੀਦਵਾਰ ਉਤਾਰੇ ਜਾਣਗੇ।
ਜੀ, ਤੁਸੀਂ ਇੰਡੀਆ ਅਲਾਈਅੰਸ ਦੇ ਹੱਕ ਦੇ ਵਿੱਚ ਸੀਗੇ ਜਾਂ ਅਗੇਂਸਟ ਦੇ ਵਿੱਚ ਸੀਗੇ? ਕਿਉਂਕਿ ਅੱਧੀ ਕਾਂਗਰਸ ਲੀਡਰਸ਼ਿਪ ਦਾ ਸਮਝ ਹੀ ਨਹੀਂ ਆ ਰਿਹਾ ਸੀ, ਉਹ ਕਹਿ ਰਹੀ ਸੀ ਕਿ ਲੜਨਾ ਚਾਹੀਦਾ, ਇੱਕ ਅੱਧੀ ਕਹਿ ਰਹੀ ਸੀ ਨਹੀਂ ਲੜਨਾ ਚਾਹੀਦਾ।
ਦੇਖੋ, ਇੰਡੀਆ ਅਲਾਇੰਸ ਇਕੱਲਾ ਪੰਜਾਬ ਦਾ ਨਹੀਂ ਹੈ, ਇੰਡੀਆ ਅਲਾਇੰਸ ਪੂਰੇ ਨੈਸ਼ਨਲ ਲੈਵਲ ਤੇ ਸਾਰੀਆਂ ਪਾਰਟੀਆਂ ਦੇ ਨਾਲ ਸਾਡੀ ਜਿਹੜੀ ਗੱਲ ਸੀਗੀ ਉਹ ਕਰ ਰਹੇ ਸੀ। ਇਸ ਕਰਕੇ ਕਿ ਜਿਵੇਂ ਬੋਲਦੇ ਖੜਕੇ ਜੀ ਨੇ ਵੀ ਕਿਹਾ, ਕਈ ਥਾਵਾਂ ਤੇ ਉਹ ਲੋਕਲ ਮਸਲੇ ਆ ਜਾਂਦੇ ਹੈ, ਨਹੀਂ ਹੋਇਆ। ਲੇਕਿਨ ਇੱਕ ਚੀਜ਼ ਪੱਕੀ ਹੈ ਕਿ ਜਿੱਤਣ ਤੋਂ ਬਾਅਦ ਜੋ ਵੀ ਪਾਰਟੀ ਦੇਸ਼ ਨੂੰ ਜਾਂ ਆਪਣਾ ਦੇਸ਼ ਦੇ ਲੋਕਾਂ ਨੂੰ ਬਚਾਉਣ ਲਈ ਹਮਦਰਦੀ ਰੱਖਦੀ ਹੋਊਗੀ, ਉਹ ਜਿੱਤਣ ਤੋਂ ਬਾਅਦ ਸਾਰੇ ਫਿਰ ਇਹ ਇੰਡੀਆ ਗੱਠਜੋੜ ਨਾਲ ਖੜਨਗੇ।
ਇੱਕ ਆਖਰੀ ਸਵਾਲ, ਇੱਕ ਤਾਂ ਅਕਾਲੀ ਦਲ ਦਾ ਜਿਹੜਾ ਮੁੜ ਤੋਂ ਗੱਠਜੋੜ ਹੋ ਰਿਹਾ ਭਾਜਪਾ ਦੇ ਨਾਲ, ਇਹਨੂੰ ਕਿਵੇਂ ਦੇਖਦੇ ਹੋ? ਤੇ ਆਹੀ ਆਖਰੀ ਸਾਲ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਯਾਤਰਾਵਾਂ ਕਿਉਂ ਯਾਦ ਆਉਂਦੀਆਂ ਨੇ? ਇੱਕ ਪਾਸੇ ਨਿਆਂ ਯਾਤਰਾ ਚੱਲ ਰਹੀ ਹੈ, ਦੂਸਰੇ ਪਾਸੇ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਤੇ ਪੰਜਾਬ ਬਚਾਉਣਾ ਕਿਸ ਤੋਂ?
ਮੈਂ ਤੁਹਾਨੂੰ ਇਹੀ ਕਹਿੰਦੀ ਹਾਂ, ਪੰਜਾਬ ਇਹਨਾਂ ਤੋਂ ਬਚਾਉਣਾ ਹੈ ਜਿਹੜੇ ਧਰਮ ਦੇ ਨਾਂ ਤੇ ਸਿਆਸਤ ਕਰਦੇ ਆ, ਜਿਹੜੇ ਬਾਕਾਇਦਾ ਚਾਹੇ ਇੱਥੇ ਪੰਜਾਬ ਦੇ ਵਿੱਚ ਹੋਵੇ ਚਾਹੇ ਕਿਸੇ ਥਾਂ ਤੇ ਹੋਵੇ। ਅਸੀਂ ਸਾਡੀ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਹੈ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਉਹ ਸਾਰੇ ਧਰਮਾਂ ਨੂੰ ਕੋਈ ਕੋਈ ਕਿਸੇ ਧਰਮ ਦੇ ਨਾਂ ਤੇ, ਕੋਈ ਕਿਸੇ ਧਰਮ ਦੇ ਨਾਂ ਤੇ, ਉਹ ਸਿਰਫ ਆਪਣੀ ਸਿਆਸੀ ਰੋਟੀਆਂ ਸੇਕਦੇ ਆ। ਉਹਨਾਂ ਤੋਂ ਅਸੀਂ ਲੋਕਾਂ ਨੂੰ ਬਚਾਉਣਾ। ਜੇ ਫਿਰਕਾ ਪ੍ਰਸਤੀ ਦੀ ਗੱਲ ਕਰਨ, ਜਿਹੜੇ ਦੇਸ਼ ਨੂੰ ਵੇਚਦੇ ਹੋਣ, ਜਿਹੜੇ ਦੇਸ਼ ਦੇ ਨੌਜਵਾਨਾਂ ਧੋਖਾ ਕਰਦੇ ਹੋਣ, ਜਿਹੜੇ ਮਤਲਬ ਪੂਰੀ ਤਰ੍ਹਾਂ ਨਾਲ EVM ਉਹਦੇ ਸਹਾਰੇ ਜਾਂ ਕਿਸੇ ਵੀ ਤਰੀਕੇ ਨਾਲ ਉਹ ਜਿਹੜਾ ਆਪਣੀਆਂ ਏਜੰਸੀਆਂ ਦੇ ਸਹਾਰੇ ਚੱਲਣਾ ਚਾਹੁੰਦੇ, ਉਹਨਾਂ ਤੋਂ ਦੇਸ਼ ਨੂੰ ਬਚਾਉਣਾ ਚਾਹੁੰਦੇ।
ਬਹੁਤ ਬਹੁਤ ਧੰਨਵਾਦ rajinder kaur bhattal ਜੀ। ਇਹ ਸਨ ਸਾਡੇ ਨਾਲ ਸਾਬਕਾ ਮੁੱਖ ਮੰਤਰੀ rajinder kaur bhattal, ਜਿਨ੍ਹਾਂ ਦੇ ਨਾਲ ਪਹਿਲੀ ਕਨਵੈਨਸ਼ਨ ਨੂੰ ਲੈ ਕੇ ਗੱਲਬਾਤ ਕੀਤੀ ਗਈ ਆ। ਉਹਨਾਂ ਨੇ ਜਿੱਥੇ ਇਸ ਕਨਵੈਨਸ਼ਨ ਦੀ ਤਾਰੀਫ ਕੀਤੀ ਆ, ਉਸ ਦੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ ਕਿ ਜਿਹੜੀ ਕੌਮ ਦਾ ਨੁਕਸਾਨ ਕਰੇ, ਪਾਰਟੀ ਪੰਥ ਦਾ ਨੁਕਸਾਨ ਕਰੇ, ਗੁਰੂਆਂ ਪੀਰਾਂ ਦਾ ਨੁਕਸਾਨ ਕਰੇ, ਉਹ ਪਾਰਟੀ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਬਲਕਿ ਪਾਰਟੀ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਨਹੀਂ। ਕੈਮਰਾਮੈਨ ਪ੍ਰਵੀਨ ਦੇ ਨਾਲ ਵਿਵੇਕ ਕੁਮਾਰ, Sky News Punjab, ਸਮਰਾਲਾ।